ਪੁੱਛ ਲਓ ਅੱਗੇ। ਅਸੀਂ ਬੜੇ ਗਰੀਬ ਹਾਂ ਸਾਹਿਬ, ਰੁੜ ਜਾਏ ਤਾਂ ਸਾਡੇ ਕੋਲ ਕੁਛ ਨਹੀਂ ਰਹਿ ਜਾਂਦਾ। ਫਸਲ ਪੱਕੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ। ਅਸੀਂ ਤਾਂ ਬੜੇ ਦੁਖੀ ਹਾਂ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ ਸਾਡੇ ਸਿਰ।
ਲਓ ਜੀ, ਅੱਜ ਕੱਲ੍ਹ ਕਲਿੱਪ ਵਾਲੀ ਬੀਬੀ ਦੀ ਬੜੀ ਚਰਚਾ ਸੋਸ਼ਲ ਮੀਡੀਆ ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਕੰਮ ਹੀ ਐਸਾ ਕੀਤਾ ਉਹਨਾਂ ਨੇ। ਜਦੋਂ ਮਾਨ ਸਾਹਿਬ ਹੜ੍ਹ ਪੀੜਤਾਂ ਦੇ ਨਾਲ ਉੱਥੇ ਦੌਰਾ ਕਰਨ ਵਾਸਤੇ ਗਏ, ਦੇਖੋ ਕਿੱਡਾ ਵੱਡਾ, ਚਲੋ ਆਪਾਂ ਮਾਨ ਸਾਹਿਬ ਨੂੰ ਮੰਨਦੇ ਹਾਂ ਵੀ ਉਹ ਸਟੇਜੀ ਐਕਟਰ ਹੈ, ਪਹਿਲਾਂ ਤੋਂ ਐਕਟਿੰਗ ਕਰਦਾ ਹੈ, ਅਤੇ ਉਹਨੇ ਉੱਥੇ ਸਾਰਾ ਕੁਝ ਐਕਟਿੰਗ ਕੀਤੀ ਵੀ, ਉੱਥੇ ਢੋਂਗ ਉਹਨੇ ਬੜਾ ਰਚਿਆ, ਡਰਾਮੇਬਾਜ਼ੀ ਬੜੀ ਕੀਤੀ। ਬੈਠ ਕੇ ਰੋਟੀ ਖਾਣ ਲੱਗ ਗਿਆ, ਆਲੇ ਦੁਆਲੇ ਸਾਰੇ ਖੜ੍ਹੇ ਨੇ, ਪਰ ਜਦੋਂ ਫੋਟੋ ਹੋ ਗਈ ਕਹਿੰਦਾ ਬਾਅਦ ਦੇ ਵਿੱਚ ਤਾਂ ਉੱਪਰ ਫੜਾ ਦਿੱਤੀ। ਇਸ ਤੋਂ ਇਲਾਵਾ ਫਿਰ ਜਦੋਂ ਖੜ੍ਹ ਕੇ ਦੋ ਕੁ ਉਹਨੇ ਹੰਝੂ ਕੇਰੇ, ਪਰ ਉਦੋਂ ਪਤਾ ਨਹੀਂ ਕਿੱਧਰੋਂ ਆ ਕਲਿੱਪ ਵਾਲੀ ਬੀਬੀ, ਕਹਿੰਦੇ ਇਹਦੇ 'ਤੇ ਬੜਾ ਕੁਝ ਗਾਉਣਾ ਲਾ ਰੱਖੇ ਜੀ, ਕਹਿੰਦੇ ਨੰਗਾ ਰੱਖਦੀ ਕਲਿੱਪ ਵਾਲਾ ਪਾਸਾ, ਜੇਠ ਕੋਲੋਂ ਘੁੰਡ ਕੱਢਦੀ, ਅਤੇ ਸਹੀ ਗੱਲ ਹੈ। ਅਤੇ ਜਦੋਂ ਆ ਕੇ ਡੁਸਕੀਆਂ ਲੈਣ ਲੱਗ ਗਈ ਜੀ, ਦੇਖੋ ਮਾਨ ਸਾਹਿਬ ਕੋਲੇ, ਅਸੀਂ ਸਾਡਾ ਜੀ ਆਹ ਬਾਣਾ ਸਾਰੇ ਬਰਬਾਦ ਹੋ ਗਏ ਜੀ ਫਸਲਾਂ। ਹਾਲਾਂਕਿ ਉਹ ਬੀਬੀ ਦਾ ਕਹਿੰਦੇ ਹੜ੍ਹ ਨਾਲ ਪ੍ਰਭਾਵਿਤਾਂ ਨਾਲ ਕੋਈ ਦੂਰ ਤੱਕ ਦਾ ਵੀ ਵਾਸਤਾ ਨਹੀਂ ਹੈਗਾ। ਉਹਦੀ ਕਰੋੜ ਰੁਪਏ ਦੀ ਕੋਠੀ ਸ਼ਹਿਰ ਦੇ ਵਿੱਚ ਹੈ, ਜਿਹਦੇ ਨੇੜੇ ਲਾਉਣੇ ਕਿਤੇ ਪਾਣੀ ਨਹੀਂ ਹੈਗਾ। ਪਰ ਉਹਨੇ ਐਸਾ ਡਰਾਮਾ ਕੀਤਾ, BhagwantMaan ਵੀ ਹੈਰਾਨ ਰਹਿ ਗਿਆ ਉਹਨੂੰ ਦੇਖ ਕੇ। ਤੁਸੀਂ ਵੀਡੀਓ ਦੇਖੋ ਕਿ BhagwantMaan ਉਹਦੇ ਮੂੰਹ ਵੱਲ ਦੇਖਦਾ ਕਿ ਕਦੇ ਤੇ ਉਹਦੇ ਹਾਰ ਸ਼ਿੰਗਾਰ ਵੱਲ ਦੇਖਦਾ, ਪਰ ਸੋਚਦਾ ਮਨ ਦੇ ਵਿੱਚ ਵੀ ਮਨਾ ਡਰਾਮੇਬਾਜ਼ ਤਾਂ ਤੂੰ ਤੀ, ਡਰਾਮਾ ਤਾਂ ਤੈਂ ਕਰਨਾ ਤੀ, ਅਤੇ ਆਹ ਤੇਥੋਂ ਵੀ ਵੱਡੀ ਵੱਡੀ ਕੋਈ ਡਰਾਮੇਬਾਜ਼ ਤੁਰੀ ਫਿਰਦੀ ਹੈ, ਜਿਹਨੇ ਡੁਸਕੀਆਂ ਲੈਣੀਆਂ ਸ਼ੁਰੂ ਕਰਤੀਆਂ ਕਿ ਹਾਂ ਸਾਡਾ ਹੜ੍ਹ ਬਰਬਾਦ। ਦੇਖੋ ਕਿਵੇਂ ਇਹਨਾਂ ਨੇ ਹੜ੍ਹ ਵਾਲਿਆਂ ਦਾ ਉਹ ਚੀਜ਼ ਦਾ ਕਿਵੇਂ ਇਹਨਾਂ ਨੇ ਮਜ਼ਾਕ ਉਡਾਇਆ। ਅਤੇ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਭਾਈ ਘਰ ਬਰਬਾਦ ਹੋ ਗਏ, ਤੁਸੀਂ ਇੱਥੇ ਆਪਣੀਆਂ ਰੋਟੀਆਂ ਸੇਕੀ ਜਾਂਦੇ ਹੋ। ਹੁਣ ਮਾਨ ਦੇਖਦਾ BhagwantMaan ਉਹਦੇ ਵੱਲ ਵੀ ਇਹ ਇੰਨਾ ਹਾਰ ਸ਼ਿੰਗਾਰ ਕਰੀ ਫਿਰਦੀ ਹੈ ਵੀ ਇਹ ਕਿਸੇ ਪਾਸਿਓਂ ਲੱਗਦੀ ਨਹੀਂ ਵੀ ਕੋਈ ਹੜ੍ਹ ਪ੍ਰਭਾਵਿਤ ਹੈ ਇਹ। ਪਰ ਉਹਦੇ ਰੋਣ 'ਤੇ BhagwantMaan ਉਹਨੂੰ ਦੇਖਦਾ, ਉਹਦੇ ਹੱਥ ਫੜ ਕੇ ਫਿਰ ਉਹਨੂੰ ਗਲੇ ਨਾਲ ਵੀ ਲਾਉਂਦਾ ਹੈਗਾ, ਪਰ ਸੋਚਦਾ ਇਹੀ ਹੈ BhagwantMaan ਵੀ ਡਰਾਮੇਬਾਜ਼ ਤਾਂ ਮੈਂ ਤੀ, ਪਰ ਆਹ ਮੇਥੋਂ ਵੱਡੀ ਕੋਈ ਡਰਾਮੇਬਾਜ਼ ਤੁਰੀ ਫਿਰਦੀ ਹੈ, ਇਹ ਕੰਮ ਕੀ ਸਮਝ ਨਹੀਂ ਲੱਗਦੀ ਹੈ ਨਾ। ਇਹ ਇਹ ਕੋਈ ਸਕ੍ਰਿਪਟ ਜਾਂ ਤਾਂ ਲਿਖੀ ਲਿਖਾਈ ਨਹੀਂ ਸੀ, ਜਿਵੇਂ BhagwantMaan ਦਾ ਰਿਐਕਸ਼ਨ ਸੀ ਨਾ ਉਹਨੂੰ ਦੇਖ ਕੇ, ਇਹ ਲਿਖੀ ਲਿਖਾਈ ਕੋਈ ਸਕ੍ਰਿਪਟ ਨਹੀਂ ਸੀ। ਉਹ ਅਚਾਨਕ ਹੀ ਬੀਬੀ ਆ ਗਈ। ਕਹਿੰਦੇ ਨੇ ਵੀ ਇਹ ਜਾਣ ਬੁੱਝ ਕੇ ਉਹ ਉਹਨਾਂ ਦੀ ਵਲੰਟੀਅਰ ਹੀ ਸੀ ਕੋਈ ਝਾੜੂ ਵਾਲਿਆਂ ਦੀ, ਉਹਨਾਂ ਦੀ ਭਗਤਣ ਸੀ ਪੱਕੀ, ਉਹਨਾਂ ਦੀ ਭਮੱਕੜ ਸੀ ਕਹਿੰਦੇ ਨੇ ਜਿਵੇਂ ਹੈ ਨਾ। ਪਰ ਇਹ ਨਹੀਂ ਹੋ ਲੱਗਦਾ ਨਹੀਂ ਇਸ ਤਰ੍ਹਾਂ ਜਿਵੇਂ BhagwantMaan ਦਾ ਰਿਐਕਸ਼ਨ ਹੈ ਉਹਨੂੰ ਦੇਖ ਕੇ, ਕਹਿੰਦੇ ਵੀ ਇੰਨਾ ਹਾਰ ਸ਼ਿੰਗਾਰ ਲਾਇਆ, ਕਿਧਰੇ ਕਲਿੱਪ ਲਾਈ ਫਿਰਦੀ ਹੈ ਨਾ, ਵਾਲਾਂ ਨੂੰ ਇੰਨਾ ਸ਼ਿੰਗਾਰੀ ਫਿਰਦੀ ਹੈ, ਕਿਧਰੇ ਘੜੀ ਲਾਈ ਫਿਰਦੀ ਹੈ, ਕਿਧਰੇ ਟੌਪਸ ਪਾਈ ਫਿਰਦੀ ਹੈ। ਕਿ ਜਿਹੜੀਆਂ ਬੀਬੀਆਂ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਹੜ੍ਹ ਦੇ ਨਾਲ ਜੂਝ ਰਹੇ ਨੇ, ਕੀ ਉਹਨਾਂ ਨੂੰ ਇੰਨਾ ਸਾਰਾ ਕੁਝ ਸੁੱਝ ਜੂਗਾ? ਕੀ ਉਹ ਘੜੀ ਲਾ ਲੈਣਗੇ ਚੱਕ ਕੇ? ਉਹਨਾਂ ਨੂੰ ਤੇ ਆਪਣੇ ਜਾਨ ਬਚਾਉਣ ਦਾ ਫਿਕਰ ਪਿਆ ਪਿਆ ਹੈ, ਇੰਨਾ ਹਾਰ ਸ਼ਿੰਗਾਰ ਕਿੱਥੋਂ ਲਾ ਲੈਣਗੇ? ਤੇ ਇਹ ਬੀਬੀ ਦੇਖੋ ਪਤਾ ਨਹੀਂ ਕਿੱਥੋਂ ਕਿਵੇਂ ਮੂਹਰੇ ਆਈ, ਕੀ ਕੁਝ ਕੀਤਾ। ਕਹਿੰਦੇ ਵੀ ਇਹ ਜਾਣ ਬੁੱਝ ਕੇ, ਮਤਲਬ ਇਹਨਾਂ ਦਾ ਇਹ ਪਹਿਲਾਂ ਹੀ ਡਰਾਮਾ ਰਚਿਆ ਹੋਇਆ ਸੀ। ਇਹ ਹੋ ਵੀ ਸਕਦਾ ਵੀ ਉਹਨਾਂ ਦਾ ਇਹ ਡਰਾਮਾ ਇਹ ਰਚਿਆ ਹੋਇਆ ਹੋਵੇ, ਕਿਉਂਕਿ ਉਹਨਾਂ ਦੇ ਵਲੰਟੀਅਰ ਉਹਦੇ ਬੈਜ ਪਾਇਆ ਹੋਇਆ ਉਹਨਾਂ ਦੀ ਪਾਰਟੀ ਦਾ ਉਹਦੇ ਗਲ ਦੇ ਵਿੱਚ, ਉਹ ਵੀ ਕੱਢਣਾ ਭੁੱਲ ਗਈ। ਡਰਾਮੇਬਾਜ਼ੀ ਲੱਗ ਗਈ ਕਰਨ, ਉੱਥੇ ਆ ਕੇ ਰੋਣ ਲੱਗ ਗਈ। ਤੇ ਫਿਰ ਹੁਣ ਕਹਿਣਾ ਹੀ ਹੈ ਭਾਈ, ਉਹ ਬੀਬੀ ਦੇ ਚਰਚੇ ਤੇ ਹੋਣੇ ਹੀ ਨੇ। ਲੋਕ ਬੜੇ ਹੁਣ ਉਹਦੇ ਤੇ ਗਾਣੇ ਲਾ ਲਾ ਕੇ ਉਹਨੂੰ ਬੜਾ ਵਾਇਰਲ ਕਰ ਰਹੇ ਨੇ। ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਚਾਹੇ ਸੀ ਐਮ ਮਾਨ ਸਾਹਿਬ ਨੇ, ਚਾਹੇ ਹੋਰ ਕੋਈ ਵੀ ਕਿਸੇ ਵੀ ਪਾਰਟੀ ਦਾ ਜਿਹੜਾ ਕੋਈ ਉਹਨਾਂ ਦਾ ਮਜ਼ਾਕ ਉਡਾਉਂਦਾ ਹੈ, ਨਹੀਂ ਉਡਾਉਣਾ ਚਾਹੀਦਾ। ਮਜ਼ਾਕ ਕਰਨ ਵਾਸਤੇ ਹੋਰ ਪਾਸੇ ਬਥੇਰੇ ਪਏ ਨੇ ਭਾਈ। ਉਹ ਬੀਬੀ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਜਿਹਨੇ ਆ ਕੇ ਉੱਥੇ ਇਸ ਤਰ੍ਹਾਂ ਦੀ ਐਕਟਿੰਗ ਕੀਤੀ। ਹਾਲਾਂਕਿ ਦੂਰ ਦੂਰ ਤੱਕ ਉਹਦਾ ਕੋਈ ਵਾਹ ਵਾਹ ਵਾਸਤਾ ਕਹਿੰਦੇ ਹੈ ਨਹੀਂ ਗਾ ਵੀ ਨਾਲ ਹੜ੍ਹ ਪ੍ਰਭਾਵਿਤ। ਉਹ ਹੜ੍ਹ ਪ੍ਰਭਾਵਿਤ ਕਿੱਥੋਂ ਲੱਗਦੀ ਹੈ? ਉਹ ਕੋਠੀ ਤੇ ਉਹਦੀ ਕਰੋੜ ਰੁਪਏ ਦੀ ਕਹਿੰਦੇ ਸ਼ਹਿਰ ਦੇ ਵਿੱਚ ਹੈ। ਤੇ ਫਿਰ ਹੁਣ ਸੱਚ ਹੀ ਕਹਿੰਦੇ ਨੇ ਭਾਈ, ਜਿਹੜੇ ਹੁਣ ਇਹ ਚੀਜ਼ਾਂ ਬਣਾ ਬਣਾ ਕੇ ਪਾ ਰਹੇ ਨੇ, ਉਹਨਾਂ ਦਾ ਵੀ ਕੀ ਕਸੂਰ ਹੈ? ਕਹਿੰਦੇ ਲੱਖਾਂ ਉਹ ਵੀ ਕਹਿੰਦੇ ਗਾਣਾ ਲਾ ਰਹੇ ਨੇ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ, ਜੇਠ ਕੋਲੋਂ ਘੁੰਡ ਕੱਢਦੀ। ਇੱਕ ਨੇ ਤੇ ਜਮਾਂ ਸਿਰੇ ਲਾਤਾ, ਕਹਿੰਦਾ ਆ ਲੱਗ ਜਾ ਸੀਨੇ ਨੀ ਆਵੇਂ ਯਾਦ ਬਥੇਰੀ। ਤੇ ਲੋਕਾਂ ਨੇ ਤੇ ਹੁਣ ਪਾਉਣੀ ਹੈ ਜੀ। ਜੇ ਉਹ ਮਜ਼ਾਕ ਕਰ ਸਕਦੇ ਨੇ, ਲੋਕ ਵੀ ਉਹਨਾਂ ਨੂੰ ਮਜ਼ਾਕ ਕਰਦੇ ਨੇ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਸ਼ੇਅਰ ਕਰਨਾ। ਧੰਨਵਾਦ।